ਬੂਟਿਆਂ ਨੂੰ ਸਰਦ ਹਵਾਵਾਂ ਤੋਂ ਬਚਾਉਣ ਲਈ ਆਪਾਂ ਨੂੰ ਜਿਹੜਾ ਹੁਣ ਢੱਕਣਾ ਪਊਗਾ। ਪਰਾਲੀ ਦੀ ਮਦਦ ਦੇ ਨਾਲ ਇਹ ਕੰਮ ਕੀਤਾ ਜਾਊਗਾ। ਪਰਾਲੀ ਕੁਦਰਤੀ ਹੀਟ ਪੈਦਾ ਕਰਦੀ ਆ। ਜਿਵੇਂ ਕਿ ਮੰਨ ਲਓ ਆਹ ਬੂਟੇ ਦੁਆਲੇ ਹੁਣ ਜਿਹੜੀਆਂ ਆਪਣੀਆਂ ਦੋ ਗੱਠਾਂ ਪਈਆਂ ਨੇ, ਇਹਨਾਂ ਨੂੰ ਆਪਾਂ ਹੋਰ ਤਿੰਨ ਚਾਰ ਗੱਠਾਂ ਇਸੇ ਤਰ੍ਹਾਂ ਖੜਮੀਆਂ ਕਰਕੇ ਹਲਕਾ ਹਲਕਾ ਇਹਨਾਂ 'ਚ ਸੰਨ ਛੱਡ ਕੇ ਵੀ ਰੱਖ ਸਕਦੇ ਹੈਗੇ। ਅਤੇ ਉਹਦੇ ਨਾਲ ਇਹ ਹੋਊਗਾ ਕਿ ਜਿਹੜੀਆਂ ਹੌਲੀ ਹੌਲੀ ਇਹ ਗਲਣਗੀਆਂ, ਬੂਟੇ ਲਈ ਖਾਦ ਬਣਨਗੀਆਂ ਅਤੇ ਨਾਲੇ ਜਿਹੜਾ ਇਹਦੇ ਲਈ ਇਹ ਸਰਦ ਹਵਾਵਾਂ ਰੋਕਣ ਦਾ ਕੰਮ ਕਰਨਗੀਆਂ। ਸੋ ਜਿਹੜੀਆਂ ਚੀਜ਼ਾਂ ਨੂੰ ਆਪਾਂ ਕਈ ਵਾਰੀ ਵੇਸਟ ਮੰਨ ਕੇ ਆਪਣੇ ਲਈ ਸਿਰਦਰਦੀ ਬਣ ਜਾਂਦੀਆਂ ਨੇਗੀਆਂ, ਉਹ ਕਈ ਵਾਰੀ ਆਪਣੇ ਲਈ ਕੰਮ ਦੀਆਂ ਵੀ ਹੁੰਦੀਆਂ ਨੇਗੀਆਂ। ਸੋ ਹੋਰ ਵੀ ਇਹ ਤੋਂ ਆਪਾਂ ਕੰਮ ਲੈ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਆਪਣੇ ਲਈ ਸਿਰਦਰਦੀ ਨਹੀਂ ਹੈਗੀ, ਸਿਰਫ ਇਹਨੂੰ ਇਕੱਠਾ ਕਰਨਾ ਹੀ ਆਪਣੇ ਲਈ ਸਿਰਦਰਦੀ ਹੈ ਵੀ ਇਕੱਠੀ ਕਰਕੇ ਲਿਆ ਕੇ ਖੇਤ ਦੇ ਵਿੱਚ ਪਾ ਲਈਏ। ਅਤੇ ਤੁਸੀਂ ਦੇਖ ਸਕਦੇ ਹੋਗੇ ਆਪਣੀ ਮਲਚਿੰਗ ਕੀਤੀ ਹੋਈ ਹੈਗੀ, ਇਹਦੇ ਬਾਰੇ ਵੀ ਪੂਰੀ ਵੀਡੀਓ ਜਲਦ ਸਾਂਝੀ ਕਰਾਂਗੇ। ਇਹ ਆਪਣਾ ਲੁਕਾਠ ਦਾ ਬੂਟਾ ਹੈਗਾ, ਇਹਦੇ ਬਾਰੇ ਵੀ ਜਿਹੜੀ ਸਾਰੀ ਗੱਲਬਾਤ ਕਰਾਂਗੇ। ਅਤੇ ਹੁਣ ਜਿਹੜੇ ਛੋਟੇ ਬੂਟੇ ਆ ਸਰਦੀ ਦੇ ਦੌਰਾਨ ਉਹਨਾਂ ਨੂੰ ਢੱਕਣਾ ਕਿਵੇਂ ਹੈ, ਇਸ ਚੀਜ਼ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਧੰਨਵਾਦ ਜੀ।